ਤਾਰ ਗੁਰ ਜੀ ਗੁਰੂ ਸਾਹਿਬ ਜੀ ਅਦ ਨਗਰ ਬਧਾਤੇ ਵਿਖੇ ਬੇਰਾਵਾ ਦਰਬਾਰ ਦਾਸ ਜੀ ਮਹਿਰਵਾਲਾ ਜਿਨ੍ਹਾਂ ਦੇ ਸਾਲਾਨਾ ਵਰਸੀ ਸਿੱਧ 1008 ਬਾਬਾ ਸੁਨਾਨ ਦਾਸ ਜੀ ਦੀ 75 ਯੂਨੀ ਵਰਸੀ ਔਰ ਸੇਵਕ ਬਾਬਾ ਕਿਰਪਾਲ ਰਾਜ ਜੀ ਮਹਾਰਾਜ ਜੀ ਨਾਲ ਕੋਲ ਵੀ ਵਰਸੀ ਦੇ ਨਿਤ ਜਿਰੀ ਅਖੰਡ ਪਾਠਾਂ ਦੇ ਕੋ ਉਪਾਏ ਗਏ ਆ ਉਹ ਬਹੁਤ ਦੂਰ ਦੂਰ ਸੰਗਤਾਂ ਨੇ ਆਕਰ ਕੇ હાਜਰੀ ਭਰੀ ਔਰ ਮਹਾਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਆਏ ਸਾਲ ਬਹੁਤ ਵੱਡਾ ਸੰਗਾਮ ਦਾ ਸਮਾਗਮ ਹੁੰਦਾ ਹੈ ਤੇ ਇੱਥੇ ਹਰ ਇੱਕ ਪ੍ਰਕਾਰ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਦੁੱਧ ਵਾਲੇ ਨੂੰ ਦੁੱਧ ਪੁੱਤ ਵਾਲੇ ਨੂੰ ਪੁੱਤ ਦੀ ਦਾਤ ਲਾਤ ਬਖਸ਼ੀ ਜਾਂਦੀ ਹੈ ਸੋ ਸਾਰੇ ਸੰਗਤ ਇੱਥੇ ਆ ਕਰਕੇ ਮਹਾਪੁਰਸ਼ਾਂ ਦੀ ਹਾਜ਼ਰੀ ਭਰੋ ਤੇ ਮਹਾਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਹਰ ਸਭੀ ਇੱਕਨੂ ਪ੍ਰਕਾਸ਼ ਹੋ ਕੇ ਹਰ ਸਭੀ ਚੀਜ਼ ਨੂੰ ਭੋਗ ਪਾਇ ਜਾਂਦੇ ਆਂ ਆਏ ਸਾਲ ਇਹਦੇ ਸਾਡੇ ਤ੍ਰੀਤ ਦੇ ਨਾਲ ਅੰਗਰੇਜ਼ੀ ਗੁਰੂਕ ਨਾਲ ਤੇ ਸ੍ਰੀ ਗੁਰੂ ਅੰਗਦ ਦੇ ਸਾਹਿਬ ਦੇ ਨਾਲ ਕੋਈ ਮਤਲਬ ਨਹੀਂ ਸਾਡਾ ਹੈ ਪੱਖਾਂ ਦੇ ਸਾਹਿਬ ਦੇ ਨਾਲ ਘਾਟ ਦੇ ਬਤਿਹਰੀ ਮਸਿਆ ਆਉਂਦੀ ਹੈ ਹਰ ਵੀ ਹਮਾਰਸ ਤੋਂ ਇੱਕ ਦਿਨ ਬਾਅਦ ਸਾਹਿਬ ਇੱਕ ਮਨੂ ਇੱਕ ਨੂੰ ਅਖੰਡ ਪਾਠ ਪ੍ਰਕਾਸ਼ ਹੁੰਦੇ ਆ ਤੇ ਤੂਰਪ ਹੋਏ ਭੋਗ ਪਾਏ ਜਾਂਦੇ ਆ ਆਏ ਸਾਲ 8 ਜੂਨ ਨੂੰ ਅਖੰਡ ਪਾਠਾਂ ਦੇ ਭੋਗ ਹੁੰਦੇ ਆ ਤੇ ਸੰਤ ਸਮਾਗਮ ਹੁੰਦਾ ਬਹੁਤ ਦੂਰੋਂ ਦੂਰੋਂ ਹਰਿਆਣਾ ਦੇ ਤੋਂ ਰਾਜਸਥਾਨ ਭਾਰਤ ਦੇ ਕੋਨੇ ਕੋਨੇ ਤੋਂ ਮਹਾਪੁਰਸ਼ ਆ ਕਰਕੇ ਇੱਥੇ ਦਰਸ਼ਨ ਹੁੰਦੇ ਆ ਤੇ ਇਸ ਜਗ ਨੂੰ ਸਫਲ ਕਰਦੇ ਆ ਜਿੱਥੇ ਸਹਿਯੋਗ ਦੀ ਗੱਲ ਕਰੀ ਤੇ ਜੋ ਕਿੰਨਾ ਦਾ ਰਹਿੰਦਾ ਪਿੰਡ ਵਾਲਾ ਜੀ ਰਹਿੰਦਾ ਹਾਂ ਇਹ ਜਿਹੜਾ ਸਹਿਯੋਗ ਦੀ ਗੱਲ ਕਰਦੇ ਆ ਇਸ ਲਈ ਸਭ ਤੋਂ ਵੱਡਾ ਸਹਿਯੋਗ ਤਾਂ ਹੈਗਾ ਨਗਰ ਦਾ ਨਗਰ ਪਿੰਡ ਵਿਗਾਤੇ ਸਹਿਣਾ ਤੂੰਗਾ ਟੱਲੇਵਾਲ ਪੂਰਾਮਗੜ ਦੂਰਗੜ ਮੱਝੂ ਤੇ ਜਾਣ ਕੇ ਉਹ ਹੈ ਕਿਸੇ ਇੱਕ ਨਗਰ ਦਾ ਨਹੀਂ ਇਹ ਸੱਤ 90 ਸੱਤ ਪਿੰਡਾਂ ਦੀ ਜੋ ਪੈਂਦੀ ਹੈ ਇਸ ਦੇ ਵਿੱਚ ਸੱਤ ਪਿੰਡਾਂ ਦਾ ਸੰਝ ਆਇਆ ਇਸ ਤੇ ਸੱਤ ਪਿੰਡਾਂ ਦੀ ਜੋ ਪੈਂਦੀ ਹੈ ਉਸ ਕਰਕੇ ਸਾਰੇ ਨਗਰ ਮਿਲ ਕੇ ਕਰਕੇ ਉਸ ਦਿਨ ਨੂੰ ਮੜੀ ਸਾਹ ਦੇ ਨਾਲ ਸੇਵਾ ਕਰ ਗਈ ਹੈ 嗯。